ਲਾਹੌਰੀਏ ਦੀ ਕਲਮ YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਆਲ ਇੰਡੀਆ ਪਿੰਗਲਵਾੜਾ ਸੰਸਥਾ ਮਾਨਾਵਾਲਾ ਵਿਖੇ 20 ਲੱਖ ਦੀ ਲਾਗਤ ਨਾਲ ਬਾਇਓਮੈਡੀਕਲ ਰਹਿੰਦ ਖੂੰਹਦ ਸਾੜਨ ਵਾਲਾ ਪਲਾਂਟ ਲਗਾਇਆ ਗਿਆ, ਜਿਸ ਦੀ ਸੇਵਾ ਹਰਬੰਸ ਸਿੰਘ ਵਾਸੀ ਪਿੰਡ ਏਕਲਗੱਡਾ ਜ਼ਿਲ੍ਹਾ ਤਰਨਤਾਰਨ ਨੇ ਆਪਣੇ ਪਿਤਾ ਸੇਵਾ ਸਿੰਘ ਤੇ ਮਾਤਾ ਕਰਤਾਰ ਕੌਰ ਦੀ ਯਾਦ ਵਿੱਚ ਕਰਵਾਈ। ਇਸ ਦਾ ਉਦਘਾਟਨ ਆਈਜੀ ਕੁੰਵਰ ਵਿਜੇ ਪ੍ਰਤਾਪ ਸਿੰਘ ਤੇ ਹੋਰ ਸ਼ਖਸੀਅਤਾਂ ਵੱਲੋਂ ਕੀਤਾ ਗਿਆ। ਇਸ ਮੌਕੇ ਪਿੰਗਲਵਾੜਾ ਦੇ ਮੁਖੀ ਡਾਕਟਰ ਇੰਦਰਜੀਤ ਕੌਰ, ਜੋ ਕਿ ਭਗਤ ਪੂਰਨ ਸਿੰਘ ਦੇ ਲਗਾਏ ਹੋਏ ਮਹਾਨ ਸੇਵਾ ਦੇ ਬੂਟੇ ਨੂੰ ਬਹੁਤ ਵਧੀਆ ਤਰ੍ਹਾਂ ਪਾਲ ਰਹੇ ਹਨ, ਉਹਨਾਂ ਨੇ ਕਿਹਾ ਕਿ ਮਨੁੱਖ ਵੱਲੋਂ ਕੁਦਰਤੀ ਸਰੋਤਾਂ ਦੀ ਦੁਰਵਰਤੋਂ ਕੀਤੇ ਜਾਣ ਕਰਕੇ ਹੁਣ ਹਵਾ, ਪਾਣੀ ਤੇ ਧਰਤੀ ਬੁਰੀ ਤਰ੍ਹਾਂ ਪ੍ਰਦੂਸ਼ਿਤ ਹੋ ਚੁੱਕੇ ਹਨ। ਹੁਣ ਇਸ ਉਪਰਾਲੇ ਦੇ ਨਾਲ ਜਿੱਥੇ ਪਿੰਗਲਵਾੜਾ ਵਿਖੇ ਬਾਇਓਮੈਡੀਕਲ ਵਾਰਡਾਂ ਦੀ ਜੋ ਇੱਥੇ ਪਲਾਸਟਿਕ ਸਰਿੰਜਾਂ, ਦਸਤਾਨੇ, ਪੱਟੀਆਂ, ਮਾਸਕ, ਸਰਜੀਕਲ ਰਹਿੰਦ ਖੂੰਹਦ, ਡਾਇਪਰ, ਸਿੰਥੈਟਿਕ ਕੱਪੜੇ ਆਦਿ ਨਾਲ ਵਾਤਾਵਰਨ ਬਹੁਤ ਗੰਦਾ ਹੁੰਦਾ ਸੀ। ਇਸ ਰਹਿੰਦ ਖੂੰਹਦ ਨੂੰ ਨਸ਼ਟ ਕਰਨ ਲਈ ਹਰਬੰਸ ਸਿੰਘ ਜੀ ਦੇ ਪਰਿਵਾਰ ਦੇ ਸਹਿਯੋਗ ਨਾਲ ਹੁਣ ਬਹੁਤ ਇਸ ਉਪਰਾਲੇ ਨਾਲ ਸਫਲਤਾ ਮਿਲੇਗੀ। ਇਸ ਮੌਕੇ ਆਈਜੀ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਨੇ ਵੀ ਸੰਬੋਧਿਤ ਕੀਤਾ। ਉਪਰਾਲੇ ਦੀ ਸਾਰੇ ਹੀ ਆਏ ਹੋਏ ਪਤਵੰਤੇ ਸੱਜਣਾਂ ਨੂੰ ਵਧਾਈ ਦਿੱਤੀ ਤੇ ਇੱਕ ਸ਼ਲਾਘਾਯੋਗ ਕਦਮ ਦੱਸਦਿਆਂ ਕਿਹਾ ਕਿ ਇਹ ਬਹੁਤ ਵਧੀਆ ਉਪਰਾਲਾ ਹੈ।
ਅੱਜ ਦੀ ਜਿਹੜੀ ਹੈ ਪਲਾਂਟ ਦੇ ਬਾਰੇ।
ਅੱਜ ਜੋ ਇਹ ਪਿੰਗਲਵਾੜਾ ਸੰਸਥਾਨ ਦੇ ਵਿੱਚ ਇਨਸੀਨਰੇਟਰ ਦਾ ਇਨੋਗ੍ਰੇਸ਼ਨ ਹੋਇਆ ਹੈ, ਇਹ ਇਨਸੀਨਰੇਟਰ ਉਹ ਹੈ ਜੋ ਇਸ ਸੰਸਥਾਨ ਦੇ ਵਿੱਚ ਜੋ ਬਾਇਓਮੈਡੀਕਲ ਵੇਸਟਸ ਨੇ, ਉਹਨਾਂ ਨੂੰ ਡਿਸਪੋਜ਼ ਆਫ ਕਰਨ ਵਾਸਤੇ ਇੱਕ ਬਹੁਤ ਵੱਡਾ ਉਪਰਾਲਾ ਹੈ। ਤੇ ਮੈਂ ਇਸ ਮੌਕੇ ਦੇ ਉੱਤੇ ਜੋ ਪਿੰਗਲਵਾੜਾ ਪਰਿਵਾਰ ਹੈ, ਇਸ ਪਰਿਵਾਰ ਦੇ ਜਿਹੜੇ ਮੁੱਖ ਸੇਵਕ ਨੇ, ਪ੍ਰਧਾਨ ਸੇਵਕ ਨੇ, ਡਾਕਟਰ ਬੀਬੀ ਇੰਦਰਜੀਤ ਕੌਰ ਜੀ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਤੇ ਸਹਿਯੋਗ ਸਰਦਾਰ ਹਰਬੰਸ ਸਿੰਘ ਜੀ ਦਾ ਹੈ। ਤੇ ਸਾਰੇ ਪਿੰਗਲਵਾੜਾ ਪਰਿਵਾਰ ਨੂੰ ਮੈਂ ਵਧਾਈ ਦਿੰਦਾ ਹਾਂ ਤੇ ਮੈਂ ਆਸ ਕਰਦਾ ਹਾਂ ਕਿ ਇਸ ਚੀਜ਼ ਨੂੰ, ਇਸ ਉਪਰਾਲੇ ਨੂੰ ਵੇਖ ਕੇ ਹੋਰ ਸੰਸਥਾਵਾਂ ਵੱਲੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ, ਕਿਉਂਕਿ ਸੋਲਿਡ ਵੇਸਟ ਮੈਨੇਜਮੈਂਟ ਜੋ ਹੈ ਉਹ ਸਾਡੇ ਸਮਾਜ ਦੀ ਬਹੁਤ ਵੱਡੀ ਸਮੱਸਿਆ ਬਣਦੀ ਜਾ ਰਹੀ ਹੈ ਤੇ ਇਸ ਸਮੱਸਿਆ ਤੋਂ ਨਿਜਾਤ ਪਾਣਾ ਬਹੁਤ ਜ਼ਰੂਰੀ ਹੈ। ਇੱਕ ਵਾਰ ਫਿਰ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ, ਵਿਸ਼ੇਸ਼ ਕਰ ਪਿੰਗਲਵਾੜਾ ਪਰਿਵਾਰ ਨੂੰ। Thank you.